ਜਦੋਂ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਜਸ ਪੂਰੇ ਸੰਸਾਰ ਵਿੱਚ ਫੈਲ ਗਿਆ ਤਾਂ ਗੁਰੂ ਜੀ ਦੇ ਪਾਸ ਦੇਸ਼ ਵਿਦੇਸ਼ ਵਿੱਚੋਂ ਸੰਗਤਾਂ ਆਉਣ ਲੱਗ ਪਈਆਂ। ਇੱਕ ਸਮੇਂ ਦੀ ਗੱਲ ਹੈ, ਜਦ ਫੱਗਣ ਚੇਤਰ ਦਾ ਮਹੀਨਾ ਬੀਤ ਗਿਆ ਅਤੇ ਵਿਸਾਖ ਦੀ ਸੰਗਰਾਂਦ ਆ ਗਈ ਤਾਂ ਵਿਸਾਖੀ ਦਾ ਪੁਰਬ ਜਾਣ ਕਰਕੇ ਗੁਰੂ ਜੀ ਦੇ ਦਰਸ਼ਨ ਕਰਨ ਵਾਸਤੇ ਬਹੁਤ ਸੰਗਤਾਂ ਆਈਆਂ। ਜਿਉਂ-ਜਿਉਂ ਦੇਸ਼ ਵਿਦੇਸ਼ ਵਿੱਚ ਗੁਰੂ ਜੀ ਦਾ ਜਸ ਫੈਲਦਾ, ਤਿਉਂ-ਤਿਉਂ ਹੀ ਮੇਲੇ ਵਿੱਚ ਦੂਰ-ਦੂਰ ਤੋਂ ਬਹੁਤ ਸੰਗਤਾਂ ਬਹੀਰਾਂ ਘੱਤ ਕੇ ਆਉਂਦੀਆਂ, ਆਪਸ ਵਿੱਚ ਮਿਲ ਕੇ ਪ੍ਰੇਮ ਨਾਲ ਸ਼ਬਦ ਪੜ੍ਹਦੇ ਅਤੇ ਇੱਕ ਦੂਜੇ ਦੀ ਪ੍ਰੇਮ ਭਾਵਨਾ ਨਾਲ ਸੇਵਾ ਕਰਦੇ ਅਤੇ ਪ੍ਰਸੰਨ ਹੁੰਦੇ। ਸਭ ਕੋਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਕਹਿ ਕੇ ਫਤਿਹ ਬੁਲਾ ਕੇ ਇੱਕ ਦੂਜੇ ਨਾਲ ਮਿਲ ਕੇ ਖੁਸ਼ ਹੁੰਦੇ। ਦੋ ਵੇਲੇ ਸਵੇਰ ਸ਼ਾਮ ਸਿੱਖ ਕੇਸਾਂ ਨੂੰ ਕੰਘਾ ਕਰਕੇ ਸਾਵਧਾਨ ਹੋ ਕੇ ਪ੍ਰੇਮ ਨਾਲ ਬਾਣੀ ਦਾ ਪਾਠ ਕਰਦੇ ਅਤੇ ਕੇਸਾਂ ਅਤੇ ਦਾੜ੍ਹੇ ਨਾਲ ਪੰਗਤਾਂ ਵਿੱਚ ਬੈਠੇ ਹੋਏ ਇੰਦਰਪੁਰੀ ਦੇ ਦੇਵਤੇ ਜਾਪਦੇ। ਰਹਿਣੀ ਅਤੇ ਕਹਿਣੀ ਵਿੱਚ ਇਹ ਸ਼ਸਤਰਧਾਰੀ ਸੂਰਮੇ ਗੁਰੂ ਆਗਿਆ ਵਿੱਚ ਸਾਵਧਾਨ ਰਹਿੰਦੇ। ਵਿਸਾਖੀ ਵਾਲੇ ਦਿਨ ਗੁਰੂ ਜੀ ਦਾ ਬਹੁਤ ਸੁੰਦਰ ਦੀਵਾਨ ਸਜਿਆ। ਸੰਗਤਾਂ ਨੇ ਬੇਅੰਤ ਭੇਟਾਂ ਅਰਪਣ ਕਰਕੇ ਆਪ ਜੀ ਦੇ ਚਰਨ ਪਰਸ ਕੇ ਦਰਸ਼ਨ ਕੀਤੇ। ਇਸ ਤਰ੍ਹਾਂ ਸੰਗਤਾਂ ਦੀ ਬਹੁਤ ਭੀੜ ਲੱਗ ਰਹੀ ਸੀ ਕਿ ਇੱਕ ਸਿੱਖਣੀ, ਜਿਹਨੇ ਮੂੰਹ ਉੱਤੇ ਕੱਪੜਾ ਲਿਆ ਹੋਇਆ ਸੀ, ਗੁਰੂ ਜੀ ਪਾਸ ਆਉਣਾ ਚਾਹੁੰਦੀ ਸੀ, ਪਰ ਮਨੁੱਖਾਂ ਦੀ ਭੀੜ ਕਰਕੇ ਉਹ ਪਿੱਛੇ ਹੀ ਰੁਕੀ ਰਹੀ। ਉਸ ਨੂੰ ਇਸ ਤਰ੍ਹਾਂ ਯਤਨ ਕਰਦੀ ਨੂੰ ਵੇਖ ਕੇ ਗੁਰੂ ਜੀ ਨੇ ਇੱਕ ਸਿੱਖ ਭੇਜ ਕੇ ਉਸ ਸਿੱਖਣੀ ਨੂੰ ਆਪਣੇ ਪਾਸ ਸੱਦਿਆ। ਉਸ ਨੇ ਆਪ ਜੀ ਦੇ ਚਰਨਾਂ ਤੇ ਮੱਥਾ ਟੇਕਿਆ ਅਤੇ ਹੱਥ ਜੋੜ ਕੇ ਖੜੀ ਹੋ ਗਈ। ਸਤਿਗੁਰੂ ਜੀ ਨੇ ਆਖਿਆ, ਸਿੱਖਣੀਏ, ਤੂੰ ਆਪਣਾ ਮਨੋਰਥ ਦੱਸ, ਕਿਸ ਕੰਮ ਵਾਸਤੇ ਆਈ ਹੈ? ਸਤਿਗੁਰੂ ਜੀ ਨੇ ਆਖਿਆ, ਸਿੱਖਣੀਏ, ਤੂੰ ਆਪਣਾ ਮਨੋਰਥ ਦੱਸ, ਕਿਸ ਕੰਮ ਵਾਸਤੇ ਆਈ ਹੈ? ਸਿੱਖਣੀ ਨੇ ਹੱਥ ਜੋੜ ਕੇ ਕਿਹਾ, ਗੁਰੂ ਜੀ, ਮੇਰੇ ਪੇਕੇ ਰਾਏਪੁਰ ਹਨ, ਉੱਥੇ ਸਾਡੇ ਘਰ ਇੱਕ ਸੰਤ ਆਉਂਦੇ ਹੁੰਦੇ ਸਨ। ਉਹਨਾਂ ਦੀਆਂ ਗਿਆਨਮਈ ਗੱਲਾਂ ਸੁਣ ਕੇ ਮੇਰਾ ਮਨ ਵੀ ਪ੍ਰਭੂ ਪ੍ਰੇਮ ਦੀ ਲਗਨ ਵਿੱਚ ਲੱਗ ਗਿਆ। ਮੈਂ ਸਿਆਣੀ ਹੋਈ ਤਾਂ ਮੇਰਾ ਵਿਆਹ ਬਰਸਾਣੇ ਪਿੰਡ ਦੇ ਇੱਕ ਖੱਤਰੀ ਨਾਲ ਹੋ ਗਿਆ। ਉਹ ਮੇਰਾ ਪਤੀ ਵੀ ਸੰਤਾਂ ਦਾ ਮੇਲੀ ਹੈ। ਅਸੀਂ ਦੋਵੇਂ ਘਰ ਆਏ ਸੰਤਾਂ ਦੀ ਪ੍ਰੇਮ ਨਾਲ ਸੇਵਾ ਕਰਦੇ ਹਾਂ ਅਤੇ ਆਪ ਜੀ ਦੇ ਬਖਸ਼ੇ ਹੋਏ ਗੁਰਮੰਤਰ ਵਾਹਿਗੁਰੂ ਦਾ ਜਾਪ ਕਰਦੇ ਰਹਿੰਦੇ ਹਾਂ। ਮੈਂ ਸੰਤਾਂ ਪਾਸੋਂ ਸੁਣਿਆ ਸੀ ਕਿ ਇਸਤਰੀ ਵਾਸਤੇ ਉਸ ਦਾ ਪਤੀ ਹੀ ਪਰਮੇਸ਼ਰ ਹੈ। ਇਸ ਕਰਕੇ ਮੈਂ ਪਤੀ ਨੂੰ ਹੀ ਗੁਰੂ ਪਰਮੇਸ਼ਰ ਜਾਣ ਕਰਕੇ ਉਸ ਦੀ ਤਨ ਮਨ ਨਾਲ ਸੇਵਾ ਕਰਦੀ ਹਾਂ। ਮੇਰੇ ਸਹੁਰੇ ਘਰ ਦਾ ਸਾਰਾ ਪਰਿਵਾਰ ਮੇਰੇ ਪਤੀ ਸਹਿਤ ਆਪ ਜੀ ਦੇ ਦਰਸ਼ਨ ਕਰਨ ਆਉਂਦਾ ਹੈ, ਪਰ ਮੈਨੂੰ ਪਿੱਛੇ ਘਰ ਆਏ ਸੰਤ ਸਾਧਾਂ ਦੀ ਸੇਵਾ ਕਰਨ ਵਾਸਤੇ ਛੱਡ ਆਉਂਦੇ ਰਹੇ ਹਨ। ਹੁਣ ਮੇਰੀ ਤੀਬਰ ਇੱਛਾ ਵੇਖ ਕੇ ਮੇਰੇ ਪਤੀ ਨੇ ਮੈਨੂੰ ਆਪ ਜੀ ਦੇ ਦਰਸ਼ਨ ਕਰਨ ਵਾਸਤੇ ਆਗਿਆ ਦੇ ਦਿੱਤੀ ਹੈ। ਇੱਥੇ ਆਣ ਕੇ ਜਦ ਮੈਂ ਵੇਖਿਆ ਕਿ ਆਪ ਜੀ ਪਾਸ ਸਿੱਖ ਸੰਗਤਾਂ ਦੀ ਬਹੁਤ ਭੀੜ ਹੈ, ਤਾਂ ਮੈਂ ਪਿੱਛੇ ਹਟ ਗਈ ਅਤੇ ਸੋਚਿਆ ਕਿ ਮੇਰੇ ਪਾਪਣ ਦੇ ਭਾਗਾਂ ਵਿੱਚ ਦਰਸ਼ਨ ਕਿੱਥੇ ਹਨ। ਐਡੀ ਦੂਰੋਂ ਤਾਂਘ ਨਾਲ ਚੱਲ ਕੇ ਵੀ ਆਈ, ਪਰ ਦਰਸ਼ਨ ਫੇਰ ਵੀ ਪ੍ਰਾਪਤ ਨਹੀਂ ਹੁੰਦੇ। ਚੱਲ ਮਨਾ, ਗੁਰੂ ਜੀ ਦੇ ਲੰਗਰ ਦੀ ਸੇਵਾ ਕਰੀਏ। ਜਦ ਮੈਂ ਇਹ ਵਿਚਾਰ ਕੇ ਪਿੱਛੇ ਮੁੜੀ ਤਾਂ ਤੁਸੀਂ ਘਟ ਘਟ ਦੇ ਜਾਣਨਹਾਰ ਅੰਤਰਜਾਮੀ ਜੀ ਨੇ ਮੇਰੇ ਹਿਰਦੇ ਦੀ ਜਾਣ ਲਈ ਅਤੇ ਮੈਨੂੰ ਆਪਣੇ ਪਾਸ ਸੱਦ ਲਿਆ ਹੈ। ਹੁਣ ਜੋ ਹੁਕਮ ਕਰੋਗੇ ਉਸ ਦੀ ਪਾਲਣਾ ਕਰਾਂਗੀ। ਸਤਿਗੁਰੂ ਜੀ ਇਹ ਬੇਨਤੀ ਸੁਣ ਕੇ ਬੜੇ ਪ੍ਰਸੰਨ ਹੋਏ ਅਤੇ ਕਿਹਾ, ਤੇਰੇ ਸਹੁਰੇ ਪੇਕੇ ਧੰਨ ਧੰਨ ਹਨ, ਤੂੰ ਧੰਨ ਹੈ ਜਿਸ ਨੇ ਇੱਕ ਵਾਰ ਹੀ ਗੁਰੂ ਉਪਦੇਸ਼ ਸੁਣ ਕੇ ਹਿਰਦੇ ਵਿੱਚ ਧਾਰ ਲਿਆ ਹੈ ਅਤੇ ਆਪਣੇ ਪਤੀਵਰਤ ਧਰਮ ਨੂੰ ਦ੍ਰਿੜ ਕਰ ਲਿਆ ਹੈ। ਹੇ ਬੀਬੀ, ਹੁਣ ਤੂੰ ਆਪਣੇ ਡੇਰੇ ਜਾ।
ਅਤੇ ਕੱਲ੍ਹ ਆਪਣੇ ਪਤੀ ਨੂੰ ਨਾਲ ਲੈ ਕੇ ਸਾਡੇ ਪਾਸ ਆਵੀਂ। ਸਤਿਗੁਰੂ ਜੀ ਦੀ ਆਗਿਆ ਨਾਲ ਬੀਬੀ ਆਪਣੇ ਡੇਰੇ ਚਲੀ ਗਈ ਅਤੇ ਇਹ ਸਾਰੀ ਵਾਰਤਾ ਆਪਣੇ ਪਤੀ ਨੂੰ ਸੁਣਾਈ। ਰਾਤ ਵਿਸ਼ਰਾਮ ਕਰਕੇ ਦੂਜੇ ਦਿਨ ਦੋਵੇਂ ਪਤੀ ਪਤਨੀ ਸਤਿਗੁਰੂ ਜੀ ਦੇ ਦੀਵਾਨ ਵਿੱਚ ਹਾਜ਼ਰ ਹੋਏ, ਮੱਥਾ ਟੇਕਿਆ ਅਤੇ ਬੈਠ ਗਏ। ਸਤਿਗੁਰੂ ਜੀ ਨੇ ਪੁੱਛਿਆ, ਬੀਬੀ ਤੂੰ ਕਿਸ ਦੀ ਇਸਤਰੀ ਹੈ? ਬੀਬੀ ਨੇ ਸ਼ਰਮ ਨਾਲ ਸਿਰ ਨੀਵਾਂ ਕਰਕੇ ਆਪਣੇ ਪਤੀ ਵੱਲ ਇਸ਼ਾਰਾ ਕਰਕੇ ਕਿਹਾ, ਜੀ ਤੁਸੀਂ ਸਭ ਕੁਝ ਜਾਣੀ ਜਾਣ ਹੋ। ਫਿਰ ਗੁਰੂ ਜੀ ਨੇ ਉਸ ਸਿੱਖ ਨੂੰ ਪੁੱਛਿਆ, ਦੱਸ ਸਿੱਖਾ, ਇਹ ਤੇਰੀ ਇਸਤਰੀ ਹੈ? ਸਿੱਖ ਨੇ ਆਪਣਾ ਉੱਤਰ ਇਸ ਤਰ੍ਹਾਂ ਦੋਹਰੇ ਵਿੱਚ ਦਿੱਤਾ, ਤਨ ਮਨ ਧਨ ਗੁਰ ਕੋ ਸਭੈ, ਮਮਤਾ ਛੱਡੀ ਦੂਰ, ਦੇਹ ਸੰਜੋਗੀ ਨਾਰ ਹੈ, ਸਿੱਖ ਸਿੱਖਣੀ ਗੁਰ ਧੂਰ। ਅਰਥਾਤ ਦੇਹ ਦੇ ਸੰਜੋਗ ਕਰਕੇ ਇਹ ਮੇਰੀ ਨਾਰ ਹੈ। ਅਸੀਂ ਦੋਵੇਂ ਸਿੱਖ ਤੇ ਸਿੱਖਣੀ ਗੁਰੂ ਦੇ ਚਰਨਾਂ ਦੀ ਧੂੜ ਹਾਂ। ਸਿੱਖ ਪਾਸੋਂ ਇਹ ਦੋਹਰਾ ਸੁਣ ਕੇ ਗੁਰੂ ਜੀ ਬੜੇ ਪ੍ਰਸੰਨ ਹੋਏ ਅਤੇ ਕਿਹਾ, ਹੇ ਸਿੱਖਾ, ਤੂੰ ਬਹੁਤ ਬੁੱਧੀਮਾਨ ਹੈ, ਪਰ ਤੈਨੂੰ ਆਪਣੇ ਆਪ ਦੀ ਸੁੱਧ ਨਹੀਂ ਹੈ। ਤੂੰ ਪਹਿਲੇ ਜਨਮ ਵਿੱਚ ਭਗਤ ਕਬੀਰ ਸੀ ਅਤੇ ਇਹ ਸਿੱਖਣੀ ਲੋਈ ਸੀ। ਇੱਕ ਦਿਨ ਤੂੰ ਲੋਈ ਨੂੰ ਪੁੱਛਿਆ, ਹੇ ਲੋਈ, ਤੂੰ ਮਨੁੱਖਾ ਜਨਮ ਧਾਰ ਕੇ ਕੀ ਖੱਟਿਆ ਹੈ? ਅੱਗਿਓਂ ਲੋਈ ਨੇ ਉੱਤਰ ਦਿੱਤਾ ਕਿ ਮੈਨੂੰ ਅਜੇ ਇਹ ਰੀਝ ਹੈ ਕਿ ਮੈਂ ਤੁਹਾਡੀ ਸੰਗਤ ਵਿੱਚ ਰਹਿ ਕੇ ਸੇਵਾ ਕਰਾਂ। ਕਬੀਰ ਜੀ ਨੇ ਕਿਹਾ, ਲੋਈ, ਇਸਤਰੀ ਦਾ ਇਹ ਧਰਮ ਨਹੀਂ ਕਿ ਉਹ ਆਪਣੀ ਇੱਛਾ ਅਨੁਸਾਰ ਪਤੀ ਨੂੰ ਤੋਰੇ, ਪਰ ਇਸਤਰੀ ਨੂੰ ਉਹੀ ਕਰਨਾ ਉਚਿਤ ਹੁੰਦਾ ਹੈ ਜੋ ਪਤੀ ਦੀ ਇੱਛਾ ਹੋਵੇ। ਇਹ ਸੇਵਾ ਕਰਨ ਦੀ ਤੇਰੀ ਜਿਹੜੀ ਵਾਸਨਾ ਹੈ, ਤੂੰ ਫੇਰ ਇੱਕ ਵਾਰ ਜਗਤ ਵਿੱਚ ਖੱਤਰੀ ਦੇ ਘਰ ਜਨਮ ਧਾਰੇਗੀ। ਗੁਰੂ ਨਾਨਕ ਜੀ ਦਾ ਬਹੁਤ ਪੰਥ ਹੋਵੇਗਾ। ਤੂੰ ਜਦ ਉਹਨਾਂ ਦੇ ਦਰਸ਼ਨ ਕਰਕੇ ਉਪਦੇਸ਼ ਸੁਣੇਗੀ ਤਾਂ ਉਹ ਤੇਰਾ ਉਧਾਰ ਹੋਵੇਗਾ। ਕਬੀਰ ਜੀ ਦੇ ਇਹ ਬਚਨ ਸੁਣ ਕੇ ਲੋਈ ਉਹਨਾਂ ਦੇ ਚਰਨਾਂ ਤੇ ਪੈ ਗਈ ਅਤੇ ਬੇਨਤੀ ਕੀਤੀ ਕਿ ਤੁਸੀਂ ਵੀ ਮੈਨੂੰ ਆਪਣੀ ਦਾਸੀ ਜਾਣ ਕੇ ਤਿਆਗ ਨਾ ਦੇਣਾ, ਮੇਰੇ ਨਾਲ ਹੀ ਰਹਿਣਾ। ਕਬੀਰ ਜੀ ਨੇ ਕਿਹਾ, ਅੱਛਾ, ਜੇ ਤੇਰੀ ਐਸੀ ਹੀ ਭਾਵਨਾ ਹੈ ਤਾਂ ਤੇਰੇ ਨਾਲ ਮੈਂ ਵੀ ਜਨਮ ਧਾਰਾਂਗਾ। ਗੁਰੂ ਜੀ ਨੇ ਫਰਮਾਇਆ, ਇਸ ਤਰ੍ਹਾਂ ਦੋਹਾਂ ਨੇ ਜਨਮ ਧਾਰਿਆ ਹੈ, ਪਰ ਤੁਹਾਨੂੰ ਇਸ ਦੀ ਕੋਈ ਸੁਧ ਨਹੀਂ ਹੈ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਇਸ ਉਪਰੰਤ ਗੁਰੂ ਜੀ ਨੇ ਆਪਣੇ ਹੱਥਾਂ ਨਾਲ ਦੋਹਾਂ ਨੂੰ ਪ੍ਰਸ਼ਾਦ ਦਿੱਤਾ, ਜਿਸ ਨੂੰ ਛਕ ਕੇ ਦੋਹਾਂ ਦੇ ਕਪਾਟ ਖੁੱਲ੍ਹ ਗਏ ਅਤੇ ਪਿਛਲੇ ਜਨਮ ਦੀ ਸਾਰੀ ਸੂਝ ਬੂਝ ਹੋ ਗਈ। ਗੁਰੂ ਜੀ ਨੇ ਸਿੱਖ ਕਬੀਰ ਨੂੰ ਆਖਿਆ ਕਿ ਜਦੋਂ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੀੜ ਰਚੀ ਸੀ, ਤਾਂ ਤੁਸੀਂ ਆਪਣੀ ਬਾਣੀ ਦਰਜ ਕਰਵਾਉਣ ਵਾਸਤੇ ਬਿਨ ਦੇਹ ਦਰਸ਼ਨ ਦਿੱਤਾ ਸੀ। ਹੁਣ ਕਿਉਂਕਿ ਤੁਸੀਂ ਇਸ ਦੇਹ ਸਹਿਤ ਆਏ ਹੋ, ਇਸ ਕਰਕੇ ਆਪਣੀ ਪਹਿਲੀ ਰਚੀ ਹੋਈ ਬਾਣੀ ਇਸ ਸੰਗਤ ਨੂੰ ਸੁਣਾ ਦਿਓ, ਜਿਸ ਨੂੰ ਸੁਣ ਕੇ ਸਾਰੀਆਂ ਸੰਗਤਾਂ ਦੇ ਮਨ ਵਿੱਚ ਪ੍ਰਤੀਤ ਆ ਜਾਵੇ ਕਿ ਤੁਹਾਡਾ ਠੀਕ ਹੀ ਭਗਤ ਕਬੀਰ ਤੇ ਮਾਈ ਲੋਈ ਦਾ ਪੁਨਰ ਜਨਮ ਹੈ। ਗੁਰੂ ਜੀ ਦੀ ਇਸ ਆਗਿਆ ਅਨੁਸਾਰ ਸਿੱਖ ਕਬੀਰ ਨੇ ਆਪਣੇ ਸਾਰੇ ਸ਼ਬਦ ਸ਼ਲੋਕਾਂ ਦਾ ਪਾਠ ਜਿਉਂ ਦਾ ਤਿਉਂ, ਜਿਵੇਂ ਪਹਿਲੇ ਜਨਮ ਵਿੱਚ ਬਣਾਏ ਸਨ, ਸੁਣਾ ਦਿੱਤਾ। ਪਾਠ ਸੁਣ ਕੇ ਗੁਰੂ ਜੀ ਨੇ ਆਖਿਆ, ਕਬੀਰ ਸਾਰੇ ਭਗਤਾਂ ਦੇ ਸ਼੍ਰੋਮਣੀ ਭਗਤ ਹਨ, ਪਰ ਤੁਸੀਂ ਸਿੱਖਾਂ ਦੇ ਘਰ ਜਨਮ ਲੈ ਕੇ ਧਰਮ ਦੀ ਰੱਖਿਆ ਵਾਸਤੇ ਸਿੱਖੀ ਧਾਰਨ ਕਰੋਗੇ। ਸਤਿਗੁਰੂ ਜੀ ਤੋਂ ਇਹ ਵਾਕ ਸੁਣ ਕੇ ਸਿੱਖ ਸਿੱਖੜੀ ਸਤਿਗੁਰੂ ਜੀ ਦੀਆਂ ਖੁਸ਼ੀਆਂ ਲੈ ਕੇ ਘਰ ਚਲੇ ਗਏ ਅਤੇ ਨਾਮ ਸਿਮਰਨ ਵਿੱਚ ਲੱਗ ਕੇ ਆਪਣਾ ਜੀਵਨ ਬਤੀਤ ਕਰਕੇ ਗੁਰੂ ਚਰਨਾਂ ਵਿੱਚ ਜਾ ਬਿਰਾਜੇ। ਸੋ ਇੰਨੀਆਂ ਕੁ ਬੇਨਤੀਆਂ ਸਾਧ ਸੰਗਤ ਜੀਓ ਪ੍ਰਵਾਨ ਕਰਨੀਆਂ ਸਤਿਗੁਰੂ ਦੀ ਰਹਿਮਤ ਕਿਰਪਾ ਨਾਲ। ਇਸ ਤਰ੍ਹਾਂ ਫਿਰ ਆਪ ਜੀ ਦੇ ਸਨਮੁਖ ਕੋਈ ਇਤਿਹਾਸ ਜਾਂ ਫਿਰ ਕੋਈ ਗੁਰੂ ਜੀ ਦਾ ਜੀਵਨ ਵਰਤਾਂਤ ਲੈ ਕੇ ਆਪ ਜੀ ਦੇ ਸਨਮੁਖ ਹੋਣ ਦੀ ਕੋਸ਼ਿਸ਼ ਕਰਾਂਗੇ। ਸਾਡੇ ਇਸ ਪੇਜ ਨੂੰ ਆਪ ਜੀ ਜ਼ਰੂਰ ਸਬਸਕ੍ਰਾਈਬ ਕਰੋ ਅਤੇ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ।